ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਆਪਾਂ ਪਹੁੰਚੇ ਹੋਏ ਆ ਇਸ ਜਗ੍ਹਾ ਤੇ ਜਿਹੜੀ ਕਿ ਭਾਈ ਭਗਤੂ ਜੀ ਦੀ ਜਗ੍ਹਾ ਹੈਗੀ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਇਹ ਤਕਰੀਬਨ 500 ਕਿੱਲੇ ਦੇ ਵਿੱਚ ਆ ਜਗ੍ਹਾ ਇਹ, ਜਿੱਥੇ ਕਿ ਪਸ਼ੂ ਖੁੱਲੇ ਚਰਦੇ ਆ। ਤੇ ਅਸੀਂ ਲੰਘੇ ਜਾਂਦੇ ਸੀਗੇ, ਤਾਂ ਲੰਘੇ ਜਾਂਦੇ ਅਸੀਂ ਜਦੋਂ ਇਹ ਜਗ੍ਹਾ ਤੇ ਆਏ ਤਾਂ ਸਾਨੂੰ ਬੜਾ ਹੀ ਚੰਗਾ ਲੱਗਾ ਪਸ਼ੂਆਂ ਨੂੰ ਦੇਖ ਕੇ, ਬਜ਼ੁਰਗਾਂ ਨੂੰ ਵੇਖ ਕੇ, ਹੈ ਨਾ, ਵੀ ਖੁੱਲੇ ਪਸ਼ੂ ਚਰ ਰਹੇ ਆ, ਬਜ਼ੁਰਗ ਚਾਰ ਰਹੇ ਆ। ਕਿਉਂ ਬਹੁਤ ਪਹਿਲੇ ਸਮਿਆਂ 'ਚ ਇਹ ਚੀਜ਼ਾਂ ਸੀਗੀਆਂ ਤੇ ਇਹ ਚੀਜ਼ਾਂ ਕਿਤੇ ਅਲੋਪ ਹੀ ਹੋ ਗਈਆਂ ਸੀਗੀਆਂ ਤੇ ਅੱਜ ਸਾਨੂੰ ਇਹ ਚੀਜ਼ ਜਾ ਮਿਲੀ ਆ ਨਾ। ਤੇ ਤੁਹਾਡੇ ਨਾਲ ਵਾਅਦਾ ਕਰਦੇ ਆ, ਵੀਡੀਓ ਨੂੰ ਅੰਤ ਤੱਕ ਸਾਰੀ ਦੇਖ ਲਿਓ ਬਿਨਾਂ ਅੱਗੇ ਲੰਘਾਏ। ਤੇ ਤੁਸੀਂ ਵੀਡੀਓ ਦੇ ਅਖੀਰ ਤੇ ਇਹ ਜ਼ਰੂਰ ਕਹੋਗੇ ਵੀ ਯਾਰ ਸਵਾਦ ਆ ਗਿਆ ਵੀਡੀਓ ਦੇਖ ਕੇ, ਹੈ ਨਾ। ਇਹ ਆਪਾਂ ਵਾਅਦਾ ਕਰਦੇ ਤੁਹਾਡੇ ਨਾਲ, ਤੁਹਾਡਾ ਸਮਾਂ ਜਿਹੜਾ ਉਹ ਖਰਾਬ ਨਹੀਂ ਜਾਂਦਾ ਗਾ, ਪੈਸਾ ਵਸੂਲ ਵੀਡੀਓ ਹੈਗੀ। ਤੇ ਆਜੋ ਆਪਾਂ ਦੇਖਦੇ ਹਾਂ ਵੀਡੀਓ।
ਵੀ ਬਣਾਈ ਆ 1.5 ਘੰਟਾ ਦੀ।
ਇਹ ਤੁਹਾਡੇ ਠਾੜ ਦੀ ਵਾਰੀ ਹੋਊਗੀ, ਉਹ ਚੱਲੀ ਜਾਂਦੀ ਹੈ ਫਿਰ।
ਠਾੜ ਦੀ ਕਿਵੇਂ?
ਛੱਪੜ ਛੱਪੜ ਜੀ।
ਜਿਵੇਂ ਛੋਟੇ ਪਿੰਡਾਂ, ਵੱਡੇ ਪਿੰਡਾਂ 'ਚ ਠਾੜ ਦੀ ਵਾਰੀ ਹੈ, ਤੁਹਾਡੇ ਕਰਮ ਦਾ ਖਾਲਾ ਉਹ।
ਸਾਡੇ ਕਰਮ ਦਾ।
ਹਾਂ।
5.5 ਫੁੱਟ ਤੇ।
ਹਾਂ, ਇਹ ਵੱਡੇ ਪਿੰਡਾਂ ਦੇ ਸਾਰੇ।
ਜੀ ਹੁਣ ਜਿਵੇਂ ਆਹ ਹੁਣ ਫੁੱਟਣਗੇ ਉਦੋਂ ਵਧੀਆ ਬਣ ਜਾਂਦਾ ਹੁਣ ਹਵਾਨ, ਹੁਣ ਹਰੇ ਹੋ ਜਾਣਗੇ।
ਸਾਉਣ
ਹਾਂ, ਉਦੋਂ ਹਰੇ, ਉਹਦੇ ਮੀਂਹ ਮੂੰਹ ਪੈ ਜਾਂਦਾ, ਸਾਰਾ ਫੁੱਟ ਆਉਂਦੇ ਨੇ। ਇਹ ਤਾਂ ਬਹੁਤ ਪੁਰਾਣੇ ਦਰਖਤ ਆ ਜੀ ਇਹ।
ਜੋ ਦੁਨੀਆ ਸਾਜੀ ਆ ਉਦੋਂ ਦੇ ਆ।
ਇਹ ਤਾਂ ਨਹੀਂ ਭਿੜਦੀਆਂ ਹੋਣਗੀਆਂ ਨਾ ਜੀ।
ਨਾ ਨਾ, ਇੱਥੇ ਰੋਜ਼ ਗੱਡੀਆਂ ਜਦੋਂ ਪਾਣੀ ਪੀਣਾ ਨਹਾਉਣਾ ਮਰਜ਼ੀ
ਅੱਗੇ ਨਾਲ। ਬਾਹਲੇ ਘਟ ਗਏ ਅੱਗੇ। 10 ਸਾਲ ਪਹਿਲਾਂ ਮੱਝਾਂ ਪੂਰੀਆਂ ਬੁੱਲ ਹੁੰਦੀਆਂ ਸੀ।
ਗੁਜ਼ਰ ਗਏ ਸਾਰੇ।
ਉਹ ਐ ਨਾ ਹੁਣ ਨਵੇਂ ਮੁੰਡੇ ਤਾਂ ਹੁੰਦੇ ਨਹੀਂਗੇ।
ਨਵਾਂ ਆਉਂਦਾ ਨਹੀਂ।
ਇਹ ਜਿਹੜੇ ਮੰਨ ਲਓ ਪੁਰਾਣੇ ਬੰਦੇ ਨਾਲ ਇੱਥੇ ਆਪਦਾ ਗੱਲਾਂ ਬਾਤਾਂ ਉਹੀ ਆ ਜਾਂਦੇ ਆ, ਆਪਦਾ ਟਾਈਮ ਪਾਸ ਹੋ ਜਾਂਦਾ। ਹੁਣ ਨਵਾਂ ਬੰਦਾ ਤਾਂ ਪਹਿਲੀ ਗੱਲ ਪਸ਼ੂ ਨਹੀਂ ਰੱਖਦੇ ਜੀ ਕੋਈ।
ਰੱਖਦੇ।
ਇੱਕ ਘਰੇ ਦੋ ਦੋ ਆ।
ਜਿਹੜੇ ਆਉਂਦੇ ਉਹਨਾਂ ਦਾ ਘਰੇ ਨਹੀਂ ਜੀ ਲੱਗਦਾ ਜੀ।
ਉਹ ਡੋਲੂ ਉਂਗਲ ਚ ਪਾ ਲੈਂਦੇ ਆ ਕਿ dairy ਤੋਂ ਲੈ ਲਾਂਗੇ, ਵੀ ਜਦੋਂ dairy ਚ ਹੋਇਆ ਨਾ ਤੇ ਉਹ ਆਪਾਂ ਨੂੰ ਕਿੱਥੋਂ ਪਾਉਣਗੇ ਦੱਸ?
ਨਹੀਂ ਨਹੀਂ, ਸਹੀ ਹੈ ਜੀ।
ਜੇ ਆਪਾਂ ਨਾ ਪਾਵਾਂਗੇ dairy ਚ ਫੇਰ ਹੀ ਪਾਉਣਗੇ ਉਹ।
ਵੀ ਨਹੀਂ ਜੀ ਲਾਉਂਦਾ ਹੁਣ ਛੇਤੀ ਜਾ ਕੇ।
ਚਲ ਕੋਈ ਨੀ ਬਾਬਾ, ਜਦੋਂ ਆ ਫੁੱਟੇ ਨਾ ਉਦੋਂ ਆਵਾਂਗੇ ਇੱਕ ਦਿਨ।
ਜਦੋਂ ਮਰਜ਼ੀ ਆਇਓ ਭਾਈ।
ਉਹ ਮੇਰੇ ਬੇਲੀ ਆਂਦੇ ਸੀਗੇ ਤੇ ਉਹਨਾਂ ਦੇ ਨਾਲ ਫਿਰ ਇੱਕ ਦਿਨ ਆਵਾਂਗੇ ਇੱਥੇ, ਕੋਈ ਗੱਲ ਨੀ।
ਜਦੋਂ ਮਰਜ਼ੀ ਆਇਓ।
ਬਾਈਆਂ ਦਾ ਕਿਹੜਾ ਪਿੰਡ ਹੈ?
ਹਾਂ ਹਾਂ।
ਬਾਈਆਂ ਦਾ ਪਿੰਡ ਕਿਹੜਾ?
ਸਾਡਾ ਪਿੰਡ ਤਾਂ ਚੜੇਵਾਨ ਆ ਬਾਈ ਜੀ, ਮੁਕਤਸਰ ਸਾਹਿਬ ਕੋਲ। ਇਹ ਬਾਈ ਦਾ ਅਮਲੂ ਕੋਟਲੀ ਆ ਪਿੰਡ।
ਠੀਕ ਹੈ, ਠੀਕ ਹੈ।
ਇੱਥੇ ਰਿਸ਼ਤੇਦਾਰਾਂ ਦੇ ਭੋਗ ਸੀ ਮਰਗ ਦਾ।
ਠੀਕ ਹੈ, ਠੀਕ ਹੈ।
ਉਹ ਬਣ ਸੀ ਕੇ।
ਉਹ ਆਉਣ ਨੂੰ ਤਾਂ ਮੈਂ ਤਾਂ ਕਈ ਵਾਰ, ਉਹ ਤਾਂ ਕੁਦਰਤੀ ਅੱਜ ਗੱਲ ਹੋ ਗਈ ਆ, ਜਦੋਂ ਦੇਖੇ ਦਰਖਤ ਜੇ ਵੀਡੀਓ ਵੇਖਦਾ ਹੁੰਦਾ ਸੀਗਾ।
ਠੀਕ ਹੈ, ਠੀਕ ਹੈ।
ਉਹ ਆਂਦੇ ਬਾਈ ਇੱਥੇ ਹੀ ਆਏ ਜਾ ਵੜੋ, ਵੇਖ ਆਓ ਤੁਸੀਂ।
ਠੀਕ ਹੈ।
ਉਹ ਮੈਂ ਕਿਹਾ ਚੱਲ ਕੇਰਾ ਜਾਏ ਉਹਨੇ, ਨਹੀਂ ਤਾਂ ਸਪੈਸ਼ਲ ਆਵਾਂਗੇ ਕਿਸੇ ਦਿਨ ਫਿਰ ਕੋਈ 2 ਘੰਟੇ ਰਹਿ ਕੇ ਸਾਰਾ ਮਤਲਬ।
ਉੱਥੇ ਜਗ੍ਹਾ ਮੁੜੋ, ਰਾਹ ਮੁੜਦਾ ਕੱਚਾ।
ਤੇ ਗੱਡੀ ਆ ਜਾਂਦੀ ਹੈ ਜੀ?
ਹਾਂ ਵੀ ਟਰੈਕਟਰ ਲੈ ਕੇ ਆਏ।
ਆਹ ਵੀ ਟਰੈਕਟਰ ਲੈ ਕੇ ਆਏ ਇੱਧਰ ਹੀ।
ਆਉਂਦਾ ਜੀ।
ਉਹ ਟਰੈਕਟਰ ਖੜਾ ਉਧਰ।
ਉੱਥੋਂ ਗੇਟ ਚੋਂ ਹੀ।
ਗੇਟ ਤੋਂ ਗਾਂਹ ਨੂੰ ਥੋੜਾ ਜਿਹਾ ਥੱਲੇ ਨੂੰ ਉਤਰਦਾ।
ਉਹ ਗੇਟ ਤੋਂ।
ਹਾਂ।
ਠੀਕ ਹੈ।
ਐਸਾ
ਜਾਂ ਪਹਿਲੇ ਮੁੜੂਗਾ ਨਾ, ਪਹਿਲੇ ਮੁੜਦਾ।
ਵੀਡੀਓ ਵੇਖ ਕੇ ਬਾਈਆਂ ਨੂੰ ਪਤਾ ਲੱਗਿਆ।
ਮੈਂ ਉਹ ਦੇਖਦਾ ਸੀ ਮੁੰਡਾ ਸਾਡੇ।
ਠੀਕ ਹੈ।
ਤੇ ਉਹ ਬਣਾਉਂਦੇ ਤਾਂ ਸੀ ਵਾਹਵਾ ਸੀ ਉਹ, ਮੁੜ ਕੇ ਮੈਂ ਉਹਦੇ ਨਾਲ ਕਨੈਕਟ ਕੀਤਾ, ਉਹ ਆਂਦਾ ਬਾਈ ਯਾਰ ਮਾੜਾ ਜਿਹਾ ਨਾ ਹਜੇ ਰੁੱਕ ਕੇ ਜਾਇਓ, ਹੁਣ ਵਾਣ ਵੂਣ ਗਾਂਹ ਹਰੇ ਹੋ ਜਾਵੇ, ਹਰੇ ਵਾਈ ਜ਼ਿਆਦੇ ਹੋ ਜੂਗੀ, ਉਦੋਂ ਜਾਇਓ ਜੇ, ਕਹਿੰਦਾ ਤੁਸੀਂ ਵਧੀਆ ਲੱਗੂਗਾ। ਮੈਂ ਕਿਹਾ ਚੱਲ ਕੋਈ, ਉਹ ਤਾਂ ਅੱਜ ਭੋਗ ਤੇ ਆਏ ਸੀਗੇ।
ਉਹ ਵੀ ਚੱਲ।
ਇੱਥੇ ਮੈਂ ਇਹਨਾਂ ਕੋਲ ਗੱਲ ਕੀਤੀ, ਮੈਂ ਕਿਹਾ ਯਾਰ ਇੱਕ ਬਠਿੰਡੇ ਕੰਨੇ ਉਹ ਵੀਡੀਓ ਆਉਂਦੀ ਹੁੰਦੀ, ਇਹ ਆਂਦੇ ਇਹੀ ਜਗ੍ਹਾ ਬਾਈ।
ਠੀਕ ਹੈ।
ਮੈਂ ਚੱਲ ਕੇਰਾ ਗੇੜਾ ਕੱਢ ਕੇ ਆਉਂਦੇ ਆਪਾਂ, ਦੇਖ।
ਆ ਤਾਂ ਅਸੀਂ ਮਾਲ ਵਾਲਿਆਂ ਨੇ ਬਣਾਇਆ, ਮੱਝਾਂ ਵਾਲਿਆਂ ਨੇ ਝੁੰਬੀ
ਬਾਕੀ ਬਾਕੀ ਪਤਾ ਬਾਈ ਯਾਰ ਆਪਾਂ ਵੀ ਹੁਣ ਦੇਖਿਆ, ਐਵ ਜੀ ਜਗ੍ਹਾ 'ਚ ਆ ਕੇ ਸਕੂਨ ਆਉਂਦਾ।
ਕਣੀ ਦਾ ਔਖਾ
ਆਉਂਦਾ ਹੈ।
ਮਤਲਬ ਬੰਦੇ ਨੂੰ ਸ਼ਾਂਤੀ ਜਿਹੀ ਹੁੰਦੀ ਹੈ ਨਾ।
ਮਿਲਦੀ ਹੈ, ਮਿਲਦੀ ਸ਼ਾਂਤੀ ਮਿਲਦੀ।
ਬਹੁਤ ਵਧੀਆ ਚੀਜ਼ ਹੈ। ਇਹੋ ਜਿਹੀਆਂ ਤਾਂ ਹੈ ਹੀ ਨਹੀਂ ਮੈਨੂੰ ਲੱਗਦਾ ਆਪਣੇ ਨੇੜੇ ਤੇੜੇ।
ਇੰਡੀਆ ਚ ਹੈ ਨਹੀਂ, ਨੇੜੇ ਤਾਂ ਹੋਣੀ ਕੀ।
ਇੰਨਾ ਹੈ ਹੀ ਨਹੀਂ ਜੀ ਏਰੀਆ ਇਹ। ਬਾਕੀ ਆ ਪੁਰਾਣੇ ਦਰਖਤ ਹੈ ਨਹੀਂ ਜਿੱਥੇ ਹੈਗਾ ਉੱਥੇ ਆ ਜ਼ਿਆਦੇ ਪਹਾੜੀ
ਨਾ। ਇਹਦਾ ਬਿਰਧ ਹੋਏ ਖੜਿਆ, ਡਿੱਗੀ ਜਾਂਦੇ ਆ, ਫੁੱਟੀ ਜਾਂਦੇ।
ਮੋਰ ਤਾਂ ਹੋਣਗੇ ਇੱਥੇ ਨਾ।
ਬਹੁਤ ਬਹੁਤ ਬਹੁਤ।
ਹੈਲੋ।
ਆ ਸਾਹੇ ਦੇ ਮੋਰ।
ਚਾਹੇ ਸੱਪ, ਡੱਡੂ।
ਹੁਣ ਆਪਦੀ ਵੀਡੀਓ ਵੀ ਬਾਈ ਵੇਖ ਲਈ, ਤੈਨੂੰ ਚੈਨਲ ਦੱਸ ਦਿਆਂਗੇ।
ਪੱਕੀ ਹੋਊ ਯਾਰ।
ਠੀਕ ਹੈ ਜੀ।
ਆਪਾਂ ਜਾਂ ਫਿਰ ਆਲੂ ਲੈਂਦਾ ਦੁਕਾਨ ਤੇ।
ਇੱਕ ਹੋਰ ਵੀ ਹੈ ਤੁਹਾਡੇ ਉਹਦਾ ਪਹਿਲੀ ਜਿਵੇਂ ਪਿੰਡ ਦੇ ਬੰਦੇ, ਤੁਹਾਡੇ ਪਿੰਡ ਦੀ ਪੈਲੀ ਆਈ ਸੀ।
ਬਾਈ, ਤੁਸੀਂ ਥੋੜੀ ਥੋੜੀ
ਪੀਓ ਤੁਸੀਂ ਬਾਈ ਯਾਰ, ਉਹ ਪੀਓ।
ਨਹੀਂ, ਜਮਾ ਥੋੜੀ ਕਰ ਦੇ।
ਪੀਓ, ਕੋਈ ਨਹੀਂ ਪੀਓ। ਥੋੜੀ ਦੇ ਦੇ।
ਪੀ ਲੋ ਯਾਰ, ਕੋਈ ਨਹੀਂ।
ਕੋਈ ਨਹੀਂ।
ਕਿਹੜਾ ਕੋਈ ਚਾਹ।
ਹਾਂਜੀ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਪਹਿਲਾਂ ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮਾਫੀ ਚਾਹੁੰਦੇ ਆ ਆਪਣੀ ਆਵਾਜ਼ ਦੇ ਲਈ ਕਿ ਆਵਾਜ਼ ਥੋੜੀ ਘੱਟ ਆਊਗੀ। ਆਪਾਂ ਲੰਘੇ ਜਾਂਦੇ ਸੀਗੇ, ਵੀਡੀਓ ਬਣਾਉਣ ਦਾ ਸਬੱਬ ਆ ਜਿਹੜਾ ਉਹ ਲੰਘਦਿਆਂ ਤੋਂ ਮੌਕੇ ਤੇ ਹੀ ਬਣਿਆਗਾ ਤੇ ਆਪਣੇ ਜਿਹੜੇ ਮਾਈਕ ਵਗੈਰਾ ਸੀ ਉਹ ਆਪਣੇ ਕੋਲੇ ਹੈ ਹੀ ਨਹੀਂ ਸੀਗੇ, ਤਾਂ ਕਰਕੇ ਉਹ ਚੀਜ਼ ਲਈ ਮਾਫੀ ਚਾਹੁੰਦੇ ਆ। ਤੇ ਅੱਜ ਆਪਾਂ ਬੈਠੇ ਆਂਗੇ, ਬਜ਼ੁਰਗ ਦੱਸਣਗੇ ਵੀ ਕਿਹੜੀ ਆਪਣੇ ਡੇਰੇ ਦੀ ਜਗ੍ਹਾ ਇਹ। ਉਹ ਆਪਾਂ ਨਾਂ ਦੇ ਦਈਏ ਵੀ ਗੋਬਿੰਦਪੁਰੇ ਦਾ ਨਾਂ ਹੈ, ਗੋਬਿੰਦਪੁਰੇ ਦੇ ਨਾਲ ਅਟੈਚ ਹੋ ਜਾਂਦੇ ਚੀਜ਼ ਇਹ। ਬਜ਼ੁਰਗੋ, ਆਪਾਂ ਨੂੰ ਦੱਸ ਦਿਓ ਵੀ ਆਪਣੇ ਕਿਹੜੇ ਡੇਰੇ ਦੀ ਜਗ੍ਹਾ ਆਪਣੀ ਇਹ?
ਭਾਈ ਭਗਤੂ ਦੀ ਹੈ ਜੀ।
ਭਾਈ ਭਗਤੂ ਦੀ, ਭਾਈ ਭਗਤੂ ਡੇਰੇ ਦੀ ਜਗ੍ਹਾ ਜੀ ਇਹ। ਤੇ ਇਹ ਜਗ੍ਹਾ ਤਕਰੀਬਨ ਹੈਗੀ 500 ਕਿੱਲੇ ਜੀ।
ਹਾਂਜੀ, 500 ਕਿੱਲੇ।
ਤੇ ਇਹ 500 ਕਿੱਲੇ ਜਗ੍ਹਾ ਹੈਗੀ। ਆਪਾਂ ਵੀ ਪਹਿਲਾਂ ਵੀਡੀਓ ਵੇਖਦੇ ਹੁੰਦੇ ਸੀਗੇ, ਵੀਡੀਓ 'ਚ ਵੇਖਦੇ ਸੀ ਵੀ ਆਪਾਂ ਸੁਣਦੇ ਹੁੰਦੇ ਸੀਗੇ ਵੀ ਇੱਥੇ ਜੰਗਲ ਹੈ ਹਨਾ। ਤਾਂ ਮੈਂ ਵੀ ਆਪਾਂ ਲਾਡੀ ਦੇ ਨਾਲ ਆਏ ਸੀਗੇ ਬਠਿੰਡੇ ਕੰਮ, ਤੇ ਮੈਂ ਇਹਦੇ ਨਾਲ ਗੱਲਬਾਤ ਕਰੀ, ਇਹ ਕਹਿੰਦਾ ਵੀ ਮੈਂ ਤੈਨੂੰ ਜਗ੍ਹਾ ਦਿਖਾ ਕੇ ਚੱਲਦਾ ਗਾ। ਜਦੋਂ ਅਸੀਂ ਜਗ੍ਹਾ ਦੇਖਣ ਆਏ ਤੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋ ਪਸ਼ੂ ਫਿਰਦੇ ਆ ਨਾ, ਚੱਲ ਰਹੀ ਵੀਡੀਓ ਉੱਪਰ ਚੱਲ ਰਹੀ ਆ। ਤੇ ਮੈਨੂੰ ਵੇਖ ਕੇ ਬੜਾ ਚੰਗਾ ਲੱਗਿਆ। ਮੈਂ ਚਲ ਆਪਾਂ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ ਤੇ ਕੋਈ ਨਾ ਕੋਈ ਆਪਾਂ ਪੁੱਛਦੇ ਆ ਵੀ ਕੀ ਕਾਰਨ ਆ ਵੀ ਅੱਜ ਦੇ ਸਮੇਂ 'ਚ ਵੀ ਕਿਉਂ ਪਸ਼ੂ ਛੱਡਦੇ ਆ ਹਨਾ। ਕਿਉਂ ਆਪਣੇ ਪਿੰਡਾਂ 'ਚ ਆਪਾਂ ਤਕਰੀਬਨ ਹੀ ਵੇਖਦੇ ਆ ਵੀ ਇਕੱਲੇ ਸੰਗਲਾਂ ਨਾਲ ਬੰਨੇ ਆ ਘਰੇ ਪਸ਼ੂ, ਤੇ ਆਮ ਆਪਾਂ ਨੂੰ ਇਹ ਚੀਜ਼ ਦੇਖਣ ਨੂੰ ਘੱਟ ਹੀ ਮਿਲਦੀ ਆ। ਤੇ ਮੈਨੂੰ ਵੀ ਬੜੀ ਮੇਰੇ ਮਨ ਨੂੰ ਮੋਹਿਤ ਕੀਤਾ ਇਹ ਚੀਜ਼ ਨੇ, ਤੇ ਮੈਂ ਕਿਹਾ ਵੀ ਆਪਾਂ ਨਾਲੇ ਬੈਠੇ ਆ, ਬਜ਼ੁਰਗਾਂ ਦਾ ਚਾਹ ਪਾਣੀ ਵੀ ਪੀਤਾ ਤੇ ਸਾਡਾ ਜੀਅ ਤਾਂ ਵੈਸੇ ਕਰ ਨਹੀਂ ਰਿਹਾ ਪਿੰਡ ਨੂੰ ਜਾਣ ਨੂੰ ਇੱਥੋਂ। ਤੇ ਚਲੋ ਸਮਾਂ ਹੁੰਦਾ ਫਿਰ ਆਪਾਂ ਗੇੜਾ ਜ਼ਰੂਰ ਮਾਰਾਂਗੇ ਤੁਹਾਨੂੰ, ਜਦੋਂ ਹਰਿਆਲੀ ਆਈ ਨਾ, ਪਸ਼ੂ ਚਰਦੇ ਵੀ ਦਿਖਾਵਾਂਗੇ, ਛੱਪੜ 'ਚ ਨਹਾਉਂਦੇ ਵੀ ਦਿਖਾਵਾਂਗੇ ਹਨਾ। ਤੇ ਚਲੋ ਆਪਾਂ ਹੁਣ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਕੋਈ ਆਪਾਂ ਕੀ ਕਾਰਨ ਆ ਵੀ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਹੁਣ ਬਜ਼ੁਰਗ ਮੁੰਡੇ ਖੁੰਡੇ ਹਨਾ, ਉਹ ਸਾਰੇ ਬਾਹਰ ਨੂੰ ਤੁਰੇ ਜਾਂਦੇ ਆ ਹਨਾ, ਵੀ ਤੁਸੀਂ ਅੱਜ ਹਜੇ ਵੀ ਇਹ ਚੀਜ਼ ਸਾਂਭੀ ਬੈਠੇ ਹੋ ਵੀ ਕਿਉਂ, ਕੀ ਕਾਰਨ ਵੀ ਅੱਜ ਵਾਲੀ ਪੀੜ੍ਹੀ ਕਿਉਂ ਨਹੀਂ ਇਹ ਚੀਜ਼ ਸਾਂਭ ਰਹੀ?
ਬੋਲ ਵੀ
ਦੱਸ ਦੇ।
ਤੂੰ ਦੱਸ।
ਇਹਨਾਂ ਨੂੰ ਮੋਹ ਨਹੀਂ ਪਸ਼ੂਆਂ ਦਾ।
ਮੋਹ ਨਹੀਂ ਪਸ਼ੂਆਂ ਦਾ, ਹਨਾ ਜੀ?
ਪਸ਼ੂਆਂ ਦਾ ਮੋਹ ਨਹੀਂ।
ਹਾਂਜੀ ਹਾਂਜੀ।
ਇਹ ਸਾਂਭ ਕੇ ਰਾਜੀ ਨਹੀਂ ਇਹਨਾਂ ਨੂੰ।
ਸਾਂਭ ਕੇ ਰਾਜੀ ਨਹੀਂ।
ਹਾਂ।
ਠੀਕ ਹੈ, ਠੀਕ ਹੈ।
ਇਹ ਜ਼ਿਮੀਂਦਾਰ ਦੇ ਫੰਗ ਹੈ।
ਫੰਗ ਹੈ ਜੀ।
ਜੇ ਇਹਨੂੰ ਸਾਂਭੂਗਾ ਤਾਂ ਦੁੱਧ ਪਾਣੀ ਖੁੱਲਾ, ਲੱਸੀ ਪਲੱਸੀ, ਦਹੀਂ ਮੱਖਣੀ ਸਾਰਾ ਕੁਝ ਘਰੇ ਬਣੂ।
ਹਾਂ ਹਾਂਜੀ, ਘਰੇ ਬਣੂਗਾ।
ਮੁੱਲ ਦਾ ਦੁੱਧ ਹੋਊ, ਉਹਦੀ ਚਾਹ ਨਹੀਂ ਬਣਦੀ, ਲੱਸੀ ਕਿੱਥੋਂ ਬਣੂ, ਦਹੀਂ ਕਿੱਥੋਂ ਬਣੂ?
ਨਹੀਂ ਬਣਦੀ। ਹੁਣ ਵਾਲੀ ਪੀੜ੍ਹੀ ਤਾਂ, ਇਹ ਪੀੜ੍ਹੀ ਦਾ ਮੇਰੇ ਖਿਆਲ ਇਹ ਚੀਜ਼ ਦਾ ਪਤਾ ਵੀ ਨਹੀਂ ਹੈ ਨਾ ਜੀ।
ਨਾ, ਬਸ ਜਿਹੜੇ ਪੁਰਾਣੇ ਬੰਦੇ ਆ ਉਹ ਰੱਖੀ ਬੈਠੇ ਆ।
ਉਹ ਰੱਖੀ ਬੈਠੇ ਜੀ। ਮੈਂ ਕਹਿੰਦਾ ਤੁਹਾਡਾ ਤਾਂ ਘਰੇ ਜੀ ਨਹੀਂ ਲੱਗਦਾ ਹੁਣ।
ਨਹੀਂ ਲੱਗਦਾ ਨਾ।
ਹੈ ਸਾਡਾ ਲਾੜੀ ਤੋਂ ਬਾਅਦ ਸਾਡਾ ਜੀ ਨਹੀਂ ਕਰਦਾ ਜਾਣ ਨੂੰ ਕਿ ਨਹੀਂ ਹੈ। ਅਸੀਂ ਵੀ ਹੁਣ ਬੱਤੀਆਂ ਤੇਤੀਆਂ ਦਾ ਮੈਂ ਹੋ ਗਿਆ ਵੀ ਮੈਂ ਆਪਦੇ ਜ਼ਿੰਦਗੀ 'ਚ ਮੈਂ ਕਹਿੰਦਾ ਵੀ ਛੋਟੇ ਹੁੰਦੇ ਨੇ ਜ਼ਰੂਰ ਛੱਪੜਾਂ ਛੱਪੜਾਂ ਤੇ ਛੱਡਿਆ ਪਸ਼ੂ, ਆਹ ਚੀਜ਼ਾਂ ਨਹੀਂ ਵੇਖੀਆਂ ਸੀਗੀਆਂ ਵੀ ਆਪਦੀ ਜ਼ਿੰਦਗੀ 'ਚ ਮੈਂ ਕਹਿੰਦਾ ਪਹਿਲੀ ਵਾਰੀ ਮੈਂ ਵੇਖੀ ਚੀਜ਼।
ਇੱਥੇ ਇਹ ਆਇਆ ਸਾਰੀ ਨਿਗਾਹ 'ਚ ਹੀ ਹੈ ਨਹੀਂ ਇੰਨੀ ਜਗ੍ਹਾ।
ਹੈ ਨਹੀਂ, ਹੈ ਨਹੀਂ, ਹੈ ਨਾ।
ਡੇਰਾ ਭੈਣਾ ਸਾਹਿਬ ਦੀ ਜਗ੍ਹਾ ਹੈ 500 ਕਿੱਲਾ, ਬਹੁਤ ਪੁਰਾਣੀ ਪਈ ਹੈ।
ਠੀਕ ਹੈ ਜੀ।
ਉਹ ਇਹ ਚਰਾਂਦ ਹੈ ਪਸ਼ੂਆਂ ਦੀ।
ਠੀਕ ਹੈ, ਠੀਕ ਹੈ। ਚਰਾਂ ਦਾ ਇਹ ਹਾਂਜੀ ਹਾਂਜੀ।
ਬਾਬੇ ਨੇ ਆਪ ਗਊਆਂ ਚਾਰੀਆਂ ਇੱਥੇ।
ਗਊਆਂ ਚਾਰੀਆਂ।
ਹਾਂ, ਵੀ ਸੁਣਦੇ ਆ ਅਸੀਂ ਵੀ ਪਹਿਲਾਂ ਬਾਬਾ ਇੱਥੇ ਗਊਆਂ ਆਪਦੀਆਂ ਆਪ ਚਾਰਦਾ।
ਹਾਂਜੀ ਹਾਂਜੀ। ਚਾਰਦਾ ਸੀ। ਫਿਰ ਤੁਸੀਂ ਕਿੰਨੇ ਕੁ ਵਜੇ ਸੁਬਾਹ ਕਿੰਨੇ ਕੁ ਵਜੇ ਲੈ ਆਉਂਦੇ ਪਸ਼ੂ ਇੱਥੇ?
ਅਸੀਂ ਅੱਜ ਕੱਲ੍ਹ ਤਾਂ ਆ ਜਾਂਦੇ ਹਾਂ 10 ਕੁ ਵਜੇ।
10 ਕੁ ਵਜੇ।
ਹਾਂ, 4 ਕੁ ਵਜੇ ਵਗ ਜਾਂਦੇ ਹਾਂ, ਕਿਤੇ 4:15 ਵਗ ਜਾਂਦੇ ਹਾਂ।
ਠੀਕ ਹੈ। ਹਾਂਜੀ
ਤੇ ਜਦੋਂ ਚਰਾਈ ਆ ਜੇ ਹਾੜ ਜੇਠ ਸਾਉਣ ਭਾਦੋਂ ਆ ਜੇ, ਉਦੋਂ 8 ਤੋਂ ਪਹਿਲਾਂ ਲੈ ਆਉਂਦੇ ਹਾਂ ਤੇ 6 ਵਜੇ 6:30 ਵਜੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਕਈ ਵਾਰ 7 ਵੀ ਵੱਜ ਜਾਂਦੇ ਆ।
ਸ਼ਾਮ ਨੂੰ ਜਮਾਂ ਨੇ। ਠੀਕ ਹੈ।
ਹਾਂ, ਧਾਰਾਂ ਹੀ ਚੋਣੀਆਂ।
ਵੀ ਜਾ ਕੇ ਧਾਰਾਂ ਹੀ ਚੋਣੀਆਂ ਗੱਲਾਂ। ਠੀਕ ਹੈ, ਠੀਕ ਹੈ, ਠੀਕ ਹੈ।
ਪਸ਼ੂ ਰੱਜੇ ਹੁੰਦੇ ਆ, ਕਿਹੜਾ ਕੋਈ ਆਇਆ ਵੀ ਭੁੱਖ ਨੇ।
ਹਾਂ ਹਾਂ ਹਾਂ। ਨਹੀਂ ਵੇਖਿਆ ਪਸ਼ੂ ਬਹੁਤ ਆਰਾਮ ਨਾਲ ਬੈਠੇ ਸੀਗੇ ਪਹਿਲਾਂ ਜਦੋਂ ਅਸੀਂ ਆਏ ਆ, ਸਾਨੂੰ ਦੇਖ ਕੇ ਸਗੋਂ ਅਜੇ ਉੱਠ ਖੜੇ ਹੈਨਾ।
ਹਾਂ, ਆਪਦਾ ਚਾਹ ਗੁੜ ਲਿਆਉਂਦੇ ਆ, ਆਪਦਾ ਰੋਟੀ ਟੁੱਕ ਲਿਆਉਂਦੇ ਆ, ਇੱਧਰ ਬਣਾ ਲੈਂਦੇ ਆ ਚਾਹ ਪਾਣੀ।
ਠੀਕ ਹੈ, ਨਾ ਇੱਥੇ ਬਣਾ ਲਈਦੇ ਆ।
ਹਾਂ,
ਠੀਕ ਹੈ, ਠੀਕ ਹੈ। ਤੇ ਪਸ਼ੂ ਵੀ
ਆਰਾਮ ਨਾਲ ਬੈਠੇ ਆ, ਟੀਂ ਪਾਂ ਤੋਂ ਬਚੇ ਆ।
ਬਚੇ ਆ, ਬਚੇ, ਸ਼ਾਂਤੀ ਬਹੁਤ ਆ ਇੱਥੇ।
ਹਾਂ, ਖੜਕਾ ਦੜਕਾ ਨਹੀਂ ਹੁੰਦਾ।
ਉਹ ਵੀ ਪਸ਼ੂ ਵੇਖੀ ਤਾਂ ਆਪਣੇ ਘਰੇ ਤਾਂ ਨੂੜ ਨੂੜ ਬੰਨਣੇ ਪੈਂਦੇ ਵੀ ਸਿੰਗ ਫਸਾ ਲਿਆ ਕਿਸੇ ਨੇ, ਸੰਗਲ ਫਸਾ ਲਿਆ ਕਿਸੇ ਨੇ, ਹਨਾ।
ਹਾਂ,
ਇੱਥੇ ਨੂੰ ਵੇਖਿਆ ਆਰਾਮ ਨਾਲ ਬੈਠੇ, ਕੋਈ ਵਾਸਤਾ ਨਹੀਂ ਹੈ।
ਨਹੀਂ ਆਰਾਮ ਨਾਲ ਤੁਰ ਫਿਰ ਕੇ ਜਾਂਦੀਆਂ, ਖਹਿ ਕੇ ਖੁਰਕ ਕੇ, ਆਪਦੀ ਮਰਜ਼ੀ ਨਾਲ ਧੁੱਪੇ ਹੋਣ ਛਾਵੇਂ ਹੋਣ ਤੇ ਮਰਜ਼ੀ ਨਾਲ ਜਾਂਦੀਆਂ ਫਿਰ।
ਹਾਂ ਮਰਜ਼ੀ ਨਾਲ ਜਾਂਦੀਆਂ। ਇਹ ਐਂ ਬਿਮਾਰੀ ਠਮਾਰੀ ਦਾ ਵੀ ਬਹੁਤ ਫਰਕ ਪੈਂਦਾ ਹੋਊਗਾ।
ਬਰਾ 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 ਤੁਰੇ ਫਿਰੇ ਨਾ ਬੰਨ ਬੁੰਨ ਦੀ ਸ਼ਿਕਾਇਤ ਨਹੀਂ ਆਉਂਦੀ ਪਸ਼ੂ ਨੂੰ, ਤੁਰਨਾ ਬੰਨ ਦੀ ਸ਼ਿਕਾਇਤ ਨਾ ਆਊ ਛੇਤੀ ਕਿਤੇ ਪਸ਼ੂ ਨੂੰ ਬਸ।
ਸ਼ਿਕਾਇਤ ਨਹੀਂ ਆਉਂਦੀ, ਸ਼ਿਕਾਇਤ ਨਾ ਆਊ। ਦੋਸਤੋ ਤੁਸੀਂ ਵੀਡੀਓ ਫੋਨ ਲਾਉਂਦੇ ਆ ਨਾ, ਤੁਸੀਂ ਪੁੱਛਦੇ ਆ ਵੀ ਬਜ਼ੁਰਗ ਮੈਨੂੰ ਬਹੁਤ ਪੁੱਛਦੇ ਆ ਵੀ ਕੋਈ ਥਣ ਖਰਾਬ ਹੋ ਗਿਆ ਜਾਂ ਬੰਨ ਦੀ ਬਹੁਤ ਪੁੱਛਦੇ ਆ ਹਨਾ, ਤੇ ਦਵਾਈ ਦੱਸਣੀ ਪੈਂਦੀ ਫਲਾਨੀ ਦਵਾਈ ਫਲਾਨੀ ਦਵਾਈ ਆ।
ਹੂੰ ਹੂੰ
ਤੇ ਤੁਸੀਂ ਵੀਡੀਓ ਦੇ ਵਿੱਚ ਚੱਲਦੀ ਜੀ ਬਜ਼ੁਰਗਾਂ ਨੇ ਤੁਹਾਨੂੰ ਦਵਾਈ ਵੀ ਦੱਸਤੀ ਆ ਵੀ ਤੁਰੇ ਫਿਰੇ ਨਾਲ ਬੰਨ ਹੀ ਨਹੀਂ ਪੈਂਦਾ, ਹਨਾ।
ਨਹੀਂ ਪੈਂਦਾ, ਨਹੀਂ ਪੈਂਦਾ।
ਸਾਰਿਆਂ ਨਾਲੋਂ ਵੱਡੀ ਦਵਾਈ ਤਾਂ ਇਹੀ ਆ ਹਨਾ।
ਵੱਡੀ ਸਾਰਾਂ ਤੋਂ ਦਵਾਈ ਇਹ ਹੈ,
ਦੂਜੀ ਦਵਾਈ ਦੇਵਾਂਗੇ ਖਣੀ ਕਾਟ ਕਰੂ ਕਿ ਨਾ ਕਰੂ, ਜੇ ਆਪਾਂ ਤੋਰਾ ਫੇਰਾ ਪਸ਼ੂ ਦਾ ਰੱਖਾਂਗੇ ਬੰਨ ਪੈਣਾ ਹੀ ਨਹੀਂ, ਹੈਨਾ।
ਨਾ ਕਰੂ ਬੰਨ ਪੈਣਾ ਨਹੀਂ।
ਹੂੰ ਹੂੰ ਹੂੰ।
ਬਾਕੀ ਭਾਈ ਇੱਥੇ ਤੁਰ ਫਿਰ ਕੇ ਸਾਡਾ ਦਿਨ ਵਧ ਗਿਆ, ਰਾਤ ਵੀ ਸੌਖੀ ਲੰਘ ਜਾਂਦੀ ਹੈ।
ਦਿਨ ਵਧ ਗਿਆ, ਲੰਘ ਜਾਂਦੀ, ਲੰਘ ਜਾਂਦੀ ਆ।
ਬਾਕੀ ਪਸ਼ੂਆਂ ਦਾ ਵੀ ਸੌਖਾ ਲੰਘ ਜਾਂਦਾ ਜੀ।
ਪਸ਼ੂਆਂ ਦਾ ਵੀ ਬਹੁਤ ਸੌਖਾ ਟਾਈਮ।
ਪਸ਼ੂ ਮੈਂ ਕਹਿੰਦਾ ਵੀ ਜੇ ਆਪਾਂ ਹੁਣ ਸੰਗਲ ਨਾਲ ਬੰਨਿਆ ਵਾ ਪਸ਼ੂ ਘਰੇ, ਉਹਨੇ ਤਾਂ ਹੁਣ ਜਿਹੜੀਆਂ ਚਾਰ ਕੰਧਾਂ ਸਾਹਮਣੇ ਆ ਖੁਰਨੀ ਉਹੀ ਵੇਖਣੀ ਆ ਇਕੱਲੀ, ਹੈਨਾ?
ਹਾਂ, ਉਹੀ ਵੇਖਣੀ।
ਤੇ ਉਹਨੇ ਹੁਣ ਉਹ ਪਸ਼ੂ ਦਾ ਤੇ ਆਹ ਪਸ਼ੂ ਦਾ ਦੁੱਧ ਦਾ ਵੀ ਫਰਕ ਪੈ ਜਾਣਾ।
ਜਿਹੜੇ ਪਸ਼ੂ ਘਰੇ ਬੱਝੇ ਆ ਉਹ ਟਰੈਕਟਰ ਮਗਰ ਬੰਨ੍ਹ ਕੇ ਸਾਹਣ ਕੋਲੇ ਲਿਜਾਣੇ ਪੈਂਦੇ ਆ, ਅਸੀਂ ਸੰਗਲ ਫੜ ਕੇ ਲੈ ਜਾਂਦੇ ਆ।
ਲਿਜਾਣੇ ਮੈਂ। ਠੀਕ ਹੈ, ਠੀਕ ਹੈ, ਠੀਕ
ਸਾਡੇ ਪਸ਼ੂ ਡਰਦੇ ਨਹੀਂ,
ਉਹ ਹੀ ਵਗ ਜਾਂਦੀਆਂ ਮਗਰ।
ਹੈ।
ਕਿਧਰੇ ਲੈ ਗਏ ਪਿੰਡ ਦੇ ਵਿੱਚ।
ਲੈ ਜਗੇ, ਸਹੀ ਹੈ ਜੀ।
ਉਹ ਚਾਰ ਜਣੇ ਉਹਨੂੰ ਨੂੜ ਕੇ ਲਿਜਾਂਦੇ ਆ ਟਰਾਲੀ ਟੂਲੀ ਨਾਲ।
ਨੋੜ ਕੇ ਨੋੜ ਕੇ। ਜਿਵੇਂ ਹੁਣ ਤੁਸੀਂ ਇੱਥੇ ਖੁੱਲੀਆਂ ਛੱਡੀ ਬੈਠੇ ਹਨਾ, ਮੈਨੂੰ ਫੋਨ ਵੀ ਬਹੁਤ ਆਉਂਦਾ ਵੀ ਪਸ਼ੂ ਜਿਹੜੇ ਰਹਿਣ ਦੀ ਸਮੱਸਿਆ ਨਾ ਬਜ਼ੁਰਗੋ, ਵੀ ਪਸ਼ੂ ਰਹਿੰਦਾ ਨਹੀਂ ਛੇਤੀ ਜਿਹੜਾ ਘਰੇ ਬੰਨਿਆ ਵਾ, ਵੀ ਤੁਸੀਂ ਇੱਥੇ ਲਈ ਫਿਰਦੇ ਤੁਹਾਨੂੰ ਤਾਂ ਪਤਾ ਲੱਗਦਾ ਇੱਥੇ ਕੋਈ ਸਮੱਸਿਆ ਇਹਨਾਂ ਚਾਹੁੰਦੀ ਹੈ ਕਿ ਨਹੀਂ ਆਉਂਦੀ ਜੀ ਦੀ?
ਹਾਂ। ਹੂੰ ਹੂੰ ਯਾਰ ਸਾਨੂੰ ਤਾਂ ਕਦੇ ਅੱਜ ਤੱਕ ਆਈ ਨਹੀਂ, ਐਡੀ ਉਮਰ ਲੈ ਲਈ ਅਸੀਂ ਵੀ ਆ ਜਣੇ ਟੀਕੇ ਟੂਕੇ ਤੇ ਸਾਨੂੰ ਪਸ਼ੂ ਦੇ ਯਕੀਨ ਨਹੀਂ, ਅਸੀਂ ਤਾਂ ਸਾਹ ਤੋਂ ਹੀ ਕਰਾਉਂਦੇ ਹਾਂ।
ਕਦੇ ਆਈ ਨਹੀਂ। ਹਾਂ, ਯਕੀਨ। ਠੀਕ ਹੈ। ਸਹੀ ਤਾਂ ਮੈਂ ਕਹਿੰਦਾ ਵੀ ਉਹੀ ਹੈ ਕੁਦਰਤੀ ਚੀਜ਼ ਹੈ ਨਾ ਜੀ।
ਹਾਂ, ਕੁਦਰਤੀ ਚੀਜ਼ ਤਾਂ ਉਹੀ ਹੈ,
ਹਾਂਜੀ ਹਾਂ।
ਉਹੀ ਹੈ, ਰਵੇ ਨਾ ਰਵੇ ਟੀਕੇ ਦਾ ਤਾਂ।
ਟੀਕੇ ਨਾਲ ਰਵੇ ਨਾ ਰਵੇ ਉਹ ਬਾਅਦ ਦੀ ਗੱਲ ਹੈ।
ਹਾਂ, ਠੀਕ ਹੈ, ਠੀਕ ਹੈ।
ਵੀ ਅਸੀਂ ਤਾਂ ਭਾਈ ਪਸ਼ੂ
ਉਹ ਤਾਂ ਜਿਵੇਂ ਆਪਾਂ ਊਂ ਕਹਿੰਦੇ ਆਨਸਰ ਦੇ ਟੱਕਰਾਂ ਕਹਿ ਲਈਏ ਤਾਂ,
ਹਾਂ ਹਾਂ, ਟੱਕਰ
ਟੱਕਰਾਂ ਬਸ ਵੀ ਘਰੇ ਸਰ ਗਿਆ, ਘਰੇ ਸਰ ਗਿਆ, ਖੋਲਣੀ ਨਾ ਪਵੇ।
ਹਾਂ, ਵੀ ਘਰੇ ਸਰ ਗਿਆ। ਉਹ ਵੀ ਐ ਜਿਹੜਾ ਜਿੰਨੇ ਆਪਾਂ ਜਿਵੇਂ ਕਹਿੰਦੇ ਸੌਖ ਹੈ, ਉਹ ਸੌਖ ਨੁਕਸਾਨ ਹੀ ਕਰਦੀ ਹੈ ਨਾ।
ਹੂੰ ਕਰਦੀ ਹੈ,
ਕਰਦੀ ਆ, ਕਰਦੀ।
ਹੂੰ,
ਦੁੱਗਣਾ ਦੁਖੀ ਹੁੰਦਾ।
ਹਾਂ।
ਦੁੱਗਣਾ ਦੁਖੀ ਹੁੰਦਾ ਹੈ।
ਇੱਕ ਪਸ਼ੂ ਖਾਲੀ ਰਹੇਗਾ 5-4 ਮਹੀਨਿਆਂ ਦਾ, ਨਹੀਂ ਤਾਂ ਸਾਹਨ ਸਾਹਮਣਾ, ਨਾਲੇ ਦੁੱਧ ਨਹੀਂ ਹੋ ਗਿਆ।
ਹੂੰ, ਸਾਹਮਣਾ ਦੁੱਧ। ਤੁਸੀਂ 4-5 ਮਹੀਨੇ ਦੀ ਗੱਲ ਕੀ ਕਰਦੇ ਬਜ਼ੁਰਗੋ, ਮੈਨੂੰ ਫੋਨ ਲਾਉਂਦੇ ਆ, ਕਈ ਕਹਿੰਦੇ ਵੀ ਸਾਲ ਸਾਲ ਹੋ ਗਿਆ, 2-2 ਸਾਲ ਹੋ ਗਿਆ,
ਹੂੰ।
ਹੂੰ
ਕਈ ਕਹਿੰਦੇ ਇਹ ਤਾਂ ਬਸ ਗਾਈਆਂ ਦਾ ਵੀ ਜ਼ਿਆਦਾ ਆ ਜਾਂਦਾ ਵੀ ਇਸ ਤਾਂ ਬਈ ਗਊਸ਼ਾਲਾ ਛੱਡਣ ਚੱਲੇ ਸੀਗੇ, ਵੀ ਹੱਲ ਹੋ ਜਾਊਗਾ ਕੋਈ, ਹੈ ਨਾ ਜੀ?
ਗਾਈਆਂ ਤਾਂ ਐਵੇਂ ਹੀ ਆ ਫਿਰ, ਗਾਈਆਂ ਦਾ ਫਿਰਦੀਆਂ ਫਿਰ।
ਹੂੰ,
ਕੋਈ ਚਾਰ ਨਾਲ ਵੀ ਫਰਕ ਪੈਂਦਾ,
ਹਾਂ, ਚਾਰਨਾ।
ਚਾਰ ਨਾਲ, ਹਾਂ ਚਾਰ ਨਾਲ ਬਹੁਤ ਫਰਕ ਪੈਂਦਾ ਨਾ।
ਚਾਰ ਨਾਲ ਬਾਹਲਾ ਫਰਕ ਹੈ।
ਹਾਂ, ਇਹ ਵੀ ਹੈਗਾ ਜੀ।
ਕਿਤੇ ਤਾਂ ਹੁਣ ਸੱਜਰਾ ਨੀਰਾ ਵੱਢ ਕੇ ਖੇਤੋਂ ਲਿਆਉਣਾ, ਹੁਣ ਵੱਢੀ ਦੇ
ਹੂੰ।
ਲਿਆਉਣਾ ਨਹੀਂ ਵੱਢੀ ਤੇ ਨਹੀਂ ਵੱਢੀ ਦੀ।
ਨਹੀਂ, ਕੱਖ ਹੀ ਨਹੀਂ ਵੱਢੀ ਦੇ ਖੇਤ,
ਕੱਖ ਬੀਜਦੇ ਹੀ ਨਹੀਂ, ਵੱਢੀ ਕੀ ਨਹੀਂ,
ਨਾ ਕੋਈ ਬੀਜ
ਹਾਂ, ਇੱਥੇ ਮੈਂ ਕਹਿੰਦਾ ਹੁਣ ਪਸ਼ੂ ਜਿੱਥੇ ਜੀ ਕਰਦਾ ਛਾਵੇਂ ਤੇ ਜੀ ਕਰਦਾ ਧੁੱਪੇ,
ਬੀਜਦੇ ਨਹੀਂ ਕੱਖ। ਹਾਂ, ਆਪੇ ਧੁੱਪੇ।
ਮਰਜ਼ੀ ਹੈ।
ਹੈਨਾ? ਤੇ ਸੰਗਲ ਜੀ ਦਾ ਬੰਨਿਆ ਵਾ ਫਿਰ ਵਿੜਕ ਰੱਖਣੀ ਪੈਂਦੀ ਵੀ ਯਾਰ ਗਰਮੀ ਤੇ ਲੱਗਦੀ ਛਾਵੇਂ ਕਰ ਲਾ।
ਹਾਂ।
ਹਾਂ,
ਹੁਣ ਆਪਾਂ ਨੂੰ ਕੀ ਪਤਾ ਪਸ਼ੂ ਨੂੰ ਗਰਮੀ ਸੀ ਕਿ ਠੰਡ ਲੱਗਦੀ ਸੀ ਨਾ।
ਉਹ ਵੀ ਉਦੋਂ ਕਰਦੇ ਆ ਵੀ ਹੁਣ ਇਹਨੂੰ ਸਰਦਾ ਨਹੀਂ ਕਰੇ ਬਿਨਾਂ, ਜੀਭ ਥੱਲੇ ਲੱਗਣ ਗਈ,
ਸਰਦਾ ਨਹੀਂ,
ਹੂੰ।
ਖੁਰਨੀ ਨਾ ਲੱਗ ਗਈ ਇਹਦੀ, ਉਦੋਂ ਕਰਦੇ।
ਥੱਲੇ ਨਿਕਲ ਗਈ, ਲੱਗ ਗਈ, ਲੱਗ ਗਈ, ਲੱਗ ਗਈ।
ਉਦੋਂ ਉਸੀਆ ਪੈ ਜਾਂਦਾ।
ਹਾਂ, ਮੈਂ
ਇਹਨਾਂ ਦੀ ਮਰਜ਼ੀ ਆ ਹੁਣ ਛਾਵੇਂ ਹੋ ਜਾਣ ਧੁੱਪੇ ਹੋ ਜਾਣ, ਇਹਨਾਂ ਨੂੰ ਕਿਹੜਾ ਆਖਣਾ।
ਧੁੱਪੇ ਹੋ ਜਾਣਾ। ਹਾਂ ਹਾਂ ਹਾਂ। ਇਹ ਚੀਜ਼ ਨਾਲ ਦੋ ਚੀਜ਼ਾਂ ਹੁੰਦੀਆਂ, ਨਾਲੇ ਤਾਂ ਪਸ਼ੂ ਖੁਸ਼ ਹੈ, ਨਾਲੇ ਤਾਂ ਰੋਗ ਤੋਂ ਰਹਿਤ ਹੈ, ਨਾਲੇ ਤੁਸੀਂ ਰੋਗ ਤੋਂ ਰਹਿਤ ਹੈ,
ਹਾਂਜੀ ਹਾਂਜੀ।
ਰਾਇਤ ਹੈ।
ਹੈ ਨਾ ਜੀ?
3 ਸਾਲ ਦੀ ਝੋਟੀ ਸੂਣ ਵਾਲੀ ਹੁੰਦੀ ਹੈ,
ਹੂੰ, ਠੀਕ ਹੈ।
ਸੂ
ਬਾਹਰ ਜਿਹੜੀ ਚਰਦੀ ਹੈ ਨਾ ਉਹ 2.5 ਸਾਲ ਦੀ ਬਣ ਜੂ ਤੇ
ਚਰਦੀ ਹੈ।
ਸੂ ਪੈਂਦੀ ਆ 3 ਸਾਲ।
3 3.5 ਦੇ ਨੇੜੇ ਜਾਣੀ ਸੂਹ ਪੈਣਾ।
ਸੂ ਪੈਂਦੀ ਆ, ਸੂ ਪੈਣਾ ਉਹਨੇ।
ਤਿੰਨ ਤਿੰਨ ਦੀ ਸੂ ਪੈਂਦੀ ਹੈ ਜੀ।
ਹਾਂ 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 ਹਾਂ,
ਹਾਲ ਤਾਂ 3 ਦੀ ਨਹੀਂ, 3.5 ਤਾਂ ਕਿਧਰੇ ਗਿਆ ਹੀ ਨਹੀਂ।
ਹੂੰ।
ਗਿਆ ਹੀ ਨੀ ਗਾ।
ਹਾਂ,
ਕੋਈ ਫਿਰਦੀ ਨਹੀਂ ਇੱਥੇ।
ਠੀਕ ਹੈ। ਜਿਹੜੀ ਤੁਸੀਂ ਉਹਨਾਂ ਵੇਹਨੇ ਆ, ਤੁਹਾਨੂੰ ਕਦੇ ਕੋਈ ਸਮੱਸਿਆ ਨਹੀਂ
ਇਹ
ਨਾ ਜੀ ਨਾ।
ਝੋਟੀ ਖੇਤੀਬਾੜੀ ਨੂੰ?
ਐਡੇ ਐਡੇ ਨਹੁੰ ਹੋਏ ਪਏ ਆ ਜਿਹੜੇ ਪਸ਼ੂ ਘਰੇ ਬੰਨੇ ਆ, ਇਹਨਾਂ ਦੇ ਕੌਲੀਆਂ ਵਰਗੇ
ਘਰੇ ਬੰਨੇ ਆ।
ਕੌਲੀਆਂ ਵਰਗੇ ਪੈਰ ਆ,
ਪੈਰ ਆ,
ਹਾਂ ਹਾਂ ਹਾਂ, ਹੈਗੇ ਹੈਗੇ ਜੀ।
ਛੋਟੇ ਛੋਟੇ।
ਹੂੰ ਹੂੰ ਹੂੰ।
ਜੇ ਮੈਨੂੰ ਪਤਾ ਪੈਰ ਤੇ ਧਰ ਦੇਣਾ ਉਂਗਲਾਂ ਕੱਟ ਦੇਣ ਨਾਲ,
ਕੱਟ ਦੇਣ।
ਤਿੱਖੇ ਹੋਏ ਹੋਏ ਆ।
ਇੰਨੇ ਤਿੱਖੇ ਆ।
ਠੀਕ ਹੈ। ਜਦੋਂ ਤੁਸੀਂ ਹੁਣ ਤਾਂ ਚਲੋ ਉਹੀ ਗੱਲ ਆ, ਉਮਰਾਂ ਬਹੁਤ ਹੋ ਗਈਆਂ ਤੁਹਾਡੀਆਂ, ਜਦੋਂ ਤੁਸੀਂ ਬਚਪਨ ਤੋਂ ਸੀਗੇ ਉਦੋਂ ਤਾਂ ਬਹੁਤ ਪਸ਼ੂ ਹੁੰਦੇ ਹੋਣਗੇ ਇੱਥੇ।
ਬਰੇ ਬਰੇ ਸਾਡੇ ਵੇਖਣ 'ਚ ਤਾਂ ਮੀਲ ਲਲਾਮ ਹੁੰਦੇ ਸੀ ਨਹਿਰ ਦੇ, ਉਹ ਲੈ ਲੈਂਦੇ ਬੁਰਜੀ, ਆਪਾਂ ਦੋ ਨੇ ਲੈ ਲਈ, ਚੌਂ ਨੇ ਦੋ ਬੁਰਜੀਆਂ ਲੈ ਲਈਆਂ ਐ।
ਹੂੰ, ਠੀਕ ਹੈ ਜੀ। ਹੂੰ, ਬੁਰਜੀ ਦਾ ਤੁਸੀਂ ਮੈਨੂੰ ਮਾੜਾ ਦੱਸਿਓ ਕਿਉਂ ਹੁਣ ਆਪਾਂ ਨੂੰ,
ਮੀਲ ਦਾ, ਮੀਲ ਆ,
ਆ ਮੀਲ,
ਅੱਛਾ ਮੀਲ ਨੂੰ ਕਹਿ ਦਿੰਦੇ ਆ, ਕਿਉਂ
ਮੀਲ ਨੂੰ
ਮੀਲ ਕਹਿ ਦਿੰਦੇ
ਨਵਿਆਂ ਬੰਦੇ ਨੂੰ ਇਹ ਚੀਜ਼ ਦਾ ਨਹੀਂ ਪਤਾ ਜੀ।
ਉਹ ਬੁਰਜੀ ਕਹਿ ਦਿੰਦੇ ਸੀ।
ਮੀਲ ਹੈ।
ਹਾਂ ਹਾਂ ਹਾਂ।
ਇਹ ਲਲਾਮੀ ਹੁੰਦੀ ਨਹਿਰ ਦੀ, ਤੇ ਅਸੀਂ ਨਹਿਰ ਤੇ ਮਾਲ ਚਾਰਿਆ ਬਹੁਤ ਜ਼ਿਆਦਾ।
ਹੂੰ, ਠੀਕ ਹੈ। ਚਾਰਨ ਵਾਸਤੇ ਨਾਲਾ ਵੀ ਹੁੰਦੀ ਸੀ।
ਚਾਰਨ ਵਾਸਤੇ ਉੱਥੇ ਕੱਖ ਬਹੁਤ ਐਡੇ ਐਡੇ ਕੱਖ ਹੁੰਦੇ, ਬਹੁਤ ਵਧੀਆ।
ਠੀਕ ਹੈ, ਠੀਕ ਹੈ।
ਇਹ ਜਦੋਂ ਉੱਥੇ ਬੂਟੇ ਲੱਗ ਗਏ ਨਾ, ਫੇਰ ਇੱਥੇ ਆਉਣ ਲੱਗਿਆ। ਇੱਥੇ ਤਾਂ ਸਾਡੇ ਬਾਗੀ ਆਉਂਦੇ ਸੀ ਤਿੰਨ ਚਾਰ।
ਠੀਕ ਹੈ, ਠੀਕ ਹੈ।
ਪਹਿਲਾਂ।
ਠੀਕ ਹੈ, ਠੀਕ ਹੈ। ਬਾਕੀ ਉਹ ਬੈਠਣਾ ਤਾਂ ਜਗ੍ਹਾ ਬਹੁਤ ਸੋਹਣੀਆਂ ਬਣੀਆਂ ਹੋਈਆਂ ਇੱਥੇ।
ਬਰੀ ਬਰੀ ਬਰੀ।
ਹਾਂ। ਤੇ ਇਹ ਜਿਹੜਾ ਛੱਪੜ ਹੈ, ਇਹ ਕਿੰਨੇ ਜਗ੍ਹਾ 'ਚ ਹੋਊਗਾ ਜੀ?
ਇਹ ਮੇਰੀ ਨਿਗਾਹ ਦੇ ਵਿੱਚ 4 ਕਿੱਲਿਆਂ ਚ ਹੋਊ।
4 ਕਿੱਲਿਆਂ 'ਚ। ਤੇ ਊਂ ਪਿੰਡਾਂ 'ਚ ਤਾਂ ਕਿਸੇ 'ਚ ਮੈਂ ਨਾ ਇੰਨਾ ਹੋਣਾ ਹੀ ਨਹੀਂ ਨਾ।
ਨਾ ਜੀ।
ਨਹੀਂ ਹੈ।
ਜਿਵੇਂ ਉਹ ਬਾਈ ਅੱਗੇ ਗੱਲ ਕਰਕੇ ਗਿਆ, ਬਾਈ ਕਹਿੰਦਾ ਜਾਂ ਤਾਂ ਹਰਿਆਣੇ 'ਚ ਚਰਦੀਆਂ ਦੇਖੀਆਂ ਤੇ ਜਾਂ ਆਪਣੇ ਤਾਂ ਇੱਥੇ ਚਰਦੀਆਂ ਦੇਖੀਆਂ ਨਾ।
ਆਹੋ। ਹਾਂ, ਦਾ ਕਿਸੇ ਪਸ਼ੂ ਨਹੀਂ ਦੇਖਿਆ ਗਿਆ।
ਹਾਂ, ਤਾਂ ਹੀ ਹਰਿਆਣੇ ਵਾਲਾ ਆਪਾਂ ਨੂੰ ਆਮ ਹੀ ਇੱਥੇ ਹੁਣ ਨਾ।
ਬਾਂਦਰੀ ਵੀ ਸ਼ੌਂਕ ਸੀ।
ਹਾਂ,
ਹਾਂ, ਬਾਂਦਰੀ ਪਿੰਡ ਹਾਂ, ਪਿੰਡ ਵੱਡੇ ਆ ਗਏ ਨਾ ਜੀ।
ਟਵਾਲੀ ਵੀ ਸ਼ੌਂਕ ਸੀ। ਹਾਂ, ਉੱਥੇ ਨਾ ਨਹਿਰ ਨੇੜੇ ਜਾਂਦੀ ਸੀ ਤੇ ਨਹਿਰ ਦੇ ਵਿੱਚੇ ਪਸ਼ੂ ਨਹਾ ਨੂੰ ਲੈਂਦੇ।
ਨਹਾ ਲੈਂਦੇ ਸੀ।
ਉਹ ਨਹਿਰ ਤੇ ਬੰਦ ਬੁੰਦ ਕਰਤੇ ਭਾਈ।
ਆਪਣੇ ਬਜ਼ੁਰਗ ਹੁਣ ਨਾ ਜਿਹੜਾ ਟ੍ਰੈਂਡ ਜਿਹਾ ਚੱਲ ਪਿਆ ਵੀ ਹਰਿਆਣੇ ਵਾਲੀਆਂ ਮੱਝਾਂ ਦਾ, ਕਹਿੰਦੇ ਹਰਿਆਣੇ ਵਾਲੀ ਮੱਝ ਆ, ਜਦੋਂ ਹਰਿਆਣੇ ਦਾ ਨਾਂ ਲਿਆ ਨਾ ਮੱਝ ਦਾ, ਉਹ ਆਟੋਮੈਟਿਕ ਆਪਣੀ ਮੱਝ ਨਾਲੋਂ 50-60 ਹਜ਼ਾਰ ਮਹਿੰਗੀ ਹੋ ਜਾਂਦੀ ਹੈ।
ਮਹਿੰਗੀ ਹੋ।
ਕਿਉਂ ਹੋ ਜਾਂਦੀ? ਉੱਥੇ ਆਹ ਚੀਜ਼ ਹੈ।
ਆਹ
ਹੈਨਾ? ਹੁਣ ਆਪਣੇ ਤਾਂ ਇਹ ਚੀਜ਼ ਦਾ ਨਹੀਂ ਸੋਚਦੇ, ਐਂ ਸੋਚਿਆ ਕਿ ਲੈ ਹਰਿਆਣੇ ਵਾਲੀ ਮੱਝ ਕਾਮਯਾਬ ਹੈ। ਉਹ ਕਾਮਯਾਬ ਕਾਹਤੋਂ? ਆਹ ਕਰਕੇ ਹੈ ਨਾ।
ਆਹ ਕਰਕੇ ਆ।
ਹੈਂ? ਜਿਹੜੀ ਹੈਂ?
ਯਾਦ ਹੈ ਉਹ। ਯਾਦ ਹੈ।
ਇਹ ਯਾਦ ਹੈ।
ਜਿਹੜਾ ਪਸ਼ੂ ਯਾਦ ਨਹੀਂ, ਫਿਰ ਉਹਦੀ ਮੁੱਲ ਵੀ ਨਹੀਂ ਪੈਂਦਾ।
ਮੁੱਲ ਵੀ ਨਹੀਂਗਾ। ਸਹੀ ਹੈ, ਸਹੀ ਹੈ ਜੀ। ਮੇਨ ਤਾਂ ਚੀਜ਼ ਇਹੀ ਹੈਗੀ ਨਾ ਜੀ, ਜਦੋਂ ਖੁੱਲੇ ਪਸ਼ੂ ਨੇ ਨਾ ਕੋਈ ਰੋਗ ਲੱਗਣਾ।
ਹਾਂ, ਮੇਨ ਇਹ ਹੈ। ਬਸ ਸਾਰੀ ਗੱਲ ਦੀ ਦਵਾਈ ਇਹੀ ਹੈ।
ਦਵਾਈ ਇਹੀ ਆ।
ਬਾਹਰ ਚਰੇ ਪਸ਼ੂ ਬਸ।
ਹਾਂ, ਬਾਹਰ ਚਰੇ।
ਹਾਂ, ਬਾਹਰ ਛੱਡਿਆ ਜਾਵੇ।
ਛੱਡਿਆ ਜਾਵੇ।
ਤੋਰੇ ਫਿਰੇ ਦਾ ਬੜਾ ਭਾਰੀ ਫਰਕ ਹੈ।
ਭਾਰੀ ਫਰਕ ਹੈ।
ਢਿੱਡ ਅੱਲਾ ਹੋਊਗਾ, ਉਹਦਾ ਸਰੀਰ ਛਾਂਟਿਆ ਹੋਊ ਬਾਹਰਲੇ ਪਸ਼ੂ ਦਾ।
ਹੋਊਗਾ, ਸਹੀ ਹੈ। ਬਾਕੀ ਹੁਣ ਉਹੀ ਗੱਲ ਹੈ, ਖੁੱਲ੍ਹ ਕੇ ਦਾ ਚਰ ਲੈਣਾ ਹੈ, ਖੁੱਲ੍ਹ ਕੇ ਗਾਲਾ ਕਰਨਾ ਹੈ ਬਹਿ ਕੇ, ਹੈਨਾ?
ਤੁਰ ਫਿਰ ਲੈਣਾ।
ਤੁਰ ਫਿਰ ਲੈਣਾ ਹੈ, ਤੋਰਾ ਫੇਰਾ ਕਰ ਲੈਣਾ। ਇੱਥੋਂ ਤੁਹਾਨੂੰ ਫਿਰ ਕਿੰਨੇ ਕਿਲੋਮੀਟਰ ਤੋਰ ਕੇ ਲਿਆਉਣਾ ਪੈਂਦਾ ਉੱਧਰ?
ਆਹ ਕੋਲੇ ਹੀ ਆ ਬਸ, 2-2.5 ਕਿਲੋਮੀਟਰ ਹੀ ਹੋਊ।
2-2.5 ਕਿਲੋਮੀਟਰ। ਹੁਣ ਤੁਸੀਂ ਤਾਂ ਐ ਨਾ ਬਜ਼ੁਰਗੋ, ਤੁਸੀਂ ਹੁਣ ਕਹਿੰਦਾ ਆਹ ਕੋਲ ਹੀ ਆ, 2-2.5 ਕਿਲੋਮੀਟਰ ਹੀ ਆ, ਹਨਾ?
ਆਹ ਟੋਟਾ ਹੀ ਆ ਬਸ ਆਹ।
ਨਵੀਂ ਪੀੜ੍ਹੀ ਨੂੰ ਹੈਗਾ 2-2.5 ਕਿਲੋਮੀਟਰ ਜਾਣਾ ਪੈਣਾ ਯਾਰ।
ਬਾਹਲੀ ਵਾਟ ਹੈ।
ਉਹ ਤਾਂ ਜੇ ਸਾਡੇ ਪਿੰਡ ਦੀ ਪਿੰਡ 'ਚ ਦੁਕਾਨ ਹੈ, ਕੋਈ ਸੌਦਾ ਲਿਆਉਣਾ ਨਾ, ਮੋਟਰਸਾਈਕਲ ਤੇ ਜਾਣਾ ਹੈ।
ਉਹਨਾਂ ਨੂੰ ਜ਼ਿਆਦਾ ਲੱਗਣੀ ਹੈ ਨਾ।
ਜਾਂਦੇ ਆ।
ਸਹੀ ਹੈ।
ਸਾਨੂੰ ਤਾਂ ਐਂ ਲੱਗਦਾ ਵੀ ਆਹ ਖੜਾ ਹੈ।
ਬਿਮਾਰੀਆਂ ਵੱਧ ਵੀ ਤਾਂ ਹੀ ਗਈਆਂ ਨੇ।
ਬਿਮਾਰੀਆਂ ਤਾਂ ਹੀ ਵੱਧ ਗਈਆਂ।
ਹਾਂ ਹਾਂ। ਹੁਣ ਜੇ ਚਾਰੂਗਾ ਬੰਦਾ ਨਾਲ ਆਪ ਤੁਰੂਗਾ ਆਪ ਵੀ।
ਸਾਡੇ ਵੇਖਣ ਤਾਂ ਯਾਰ ਸਾਈਕਲ ਵੀ ਨਹੀਂ ਹੁੰਦੇ ਸੀ, ਸਾਈਕਲ ਹੀ ਕਿਰਾਏ ਤੇ ਮਿਲਦਾ ਸੀ 1 ਰੁਪਈਆ ਰੋਜ਼ ਤੇ।
ਸਹੀ।
ਇੱਕ ਦਿਨ ਦੀ ਖਾਤਰ ਸਾਈਕਲ ਲੈ ਜਾਂਦੇ।
ਹੂੰ ਹੂੰ ਹੂੰ
ਹੁਣ ਤਾਂ ਉਹ ਘਰ ਕਿਹੜਾ, ਤਿੰਨ ਤਿੰਨ ਤਾਂ ਮੋਟਰਸਾਈਕਲ ਹੀ ਖੜੇ ਆ।
ਖੜੇ ਆ, ਖੜੇ ਹੀ, ਕੋਈ ਸ਼ੱਕ ਦੋ ਦੋ ਟਰੈਕਟਰ ਖੜੇ, ਕੋਈ ਸ਼ੱਕ ਨਹੀਂ, ਖੜੇ ਆ।
ਤੇ ਦੋ ਦੋ ਟਰੈਕਟਰ ਖੜੇ ਆ ਹਰੇਕ ਦੇ ਘਰ। ਉਦੋਂ ਬਲਦ ਬੋਤੀਆਂ ਦੀ ਵਾਹੀ ਸੀ।
ਹਾਂਜੀ ਹਾਂਜੀ ਹਾਂਜੀ।
ਪਰ ਇੱਕ ਗੱਲ ਆ ਭਾਈ, ਉਦੋਂ ਪੈਸਾ ਨਹੀਂ ਬਣਦਾ ਸੀ।
ਨਹੀਂ ਬਣਦਾ ਸੀ।
ਤੋੜਾ ਤੰਗੀ।
ਮੈਂ ਕਹਿੰਦਾ ਜੇ ਨਹੀਂ ਵੀ ਭਾਵੇਂ ਪੈਸਾ ਬਣਦਾ ਸੀ ਤਾਂ ਸੌਖ ਸੀਗੀ।
ਸੌਖ ਵਾਲੀ
ਹਨਾ?
ਸੀਗੇ ਪਹਿਲਾਂ।
ਬਾਹਲੀ ਕਿਉਂ?
ਸੌਖੇ ਸੀਗੇ। ਹੁਣ ਪੈਸਾ ਤਾਂ ਬਣਦਾ ਪਰ ਉਹ ਸੌਖ ਹੀ ਨਹੀਂ।
ਸੌਖ ਨਹੀਂ।
ਇੱਕ ਦੋ ਮਰੀਜ਼ ਹਰੇਕ ਘਰੇ ਹੀ ਹੈ।
ਹੈਗੇ ਹੈਗੇ।
ਗੋਲੀ ਟੀਕੇ ਤੇ ਤਾਂ ਸਾਰੇ ਹੀ ਚੱਲਦੇ ਆ।
ਸਾਰੇ ਹੀ ਚੱਲਦੇ ਆ।
ਅੱਛਾ, ਫੇਰ ਤੂੰ ਲਾ ਲਾ, ਉਦੋਂ ਗੋਲੀ ਟੀਕਾ ਹੈ ਨਹੀਂ ਸੀ, ਕੋਈ ਬਿਮਾਰੀ ਨਹੀਂ ਸੀ।
ਬਿਮਾਰੀ ਨਹੀਂ ਸੀ।
ਫੇਰ ਬਿਨਾਂ ਰੇਹ ਸਪਰੇਅ ਤੋਂ ਅਨਾਜ ਸੀ।
ਨਾ ਸੀ।
ਹੁਣ ਜਿਹੜਾ ਆਹ ਹਰਾ ਚਾਰਾ ਹੈ, ਇਹ ਚਰਦੀਆਂ ਮੱਝਾਂ, ਇਹ ਬਿਨਾਂ ਰੇਹ ਸਪਰੇਅ ਤੋਂ ਹੈ।
ਹਾਂਜੀ, ਬਿਨਾਂ ਰੇਹ ਸਪਰੇਅ ਤੋਂ, ਹਾਂ ਇਹ ਤਾਂ।
ਹਾਂ।
ਹਾਂ, ਕੋਈ ਪਾਉਂਦਾ ਇਹਦੇ?
ਨਾਲੇ ਭਾਂਤ ਭਾਂਤ ਦੇ ਕੱਖ ਆ ਇਹ।
ਭਾਂਤ ਭਾਂਤ ਦੇ ਆ।
ਇਹਦੇ ਵਿੱਚ
ਸਾਰੇ ਤਾਤੀ, ਜਿਵੇਂ ਹੁਣ ਉਹ ਕਹਿੰਦੇ ਆ ਮਿਨਰਲ ਮਿਕਸਚਰ ਪਾ ਲਓ, ਫਲਾਨਾ
ਸਾਰੇ ਦਿੱਤੇ। ਹਾਂ
ਹਾਂ,
ਡੱਬਾ ਲਿਆ ਕੇ ਪਾ ਲਓ।
ਹਾਂ
ਪਾ ਲਓ,
ਉਹ ਆ ਹੁਣ ਆਹ ਕੁਦਰਤੀ ਜਿਹੜੇ ਡੱਬੇ ਆ, ਇਹਨਾਂ ਦਾ ਕੋਈ ਤੋੜ ਨਹੀਂ,
ਹਾਂ ਹਾਂ
ਤੋੜ ਨਹੀਂ।
ਹੈ ਨਾ ਜੀ? ਉਹ ਤੇ ਐਕਸਪਾਇਰੀ ਵੀ ਵੇਖਣੀ ਪੈਂਦੀ ਆ, ਇਹਦੀ ਐਕਸਪਾਇਰੀ ਕੋਈ ਨਹੀਂ ਗੀ, ਹੈ ਨਾ ਜੀ?
ਬਿਲਕੁਲ ਬਿਲਕੁਲ ਨਾ
ਉਹਦਾ ਐ ਨਹੀਂ ਪਤਾ ਵੀ ਇਹਨੇ ਕਾਟ ਚੀਜ਼ ਨੂੰ ਕਰਨਾ ਵੀ ਆ ਕਿ ਨਹੀਂ ਕਰਨਾ।
ਹਾਂ ਹਾਂ
ਕਰਨਾ।
ਇਹਦਾ ਹੁਣ ਤੂੰ ਛੱਡੇਗਾ ਜੀ, ਹੁਣ ਆਪਾਂ ਨੂੰ ਪਤਾ ਹੀ ਹੈ ਵੀ ਇਹਨੇ ਤਾਂ ਚੀਜ਼ ਨੇ ਤਾਂ ਆਪਦਾ ਰੰਗ ਦਿਖਾਉਣਾ ਹੀ ਦਿਖਾਉਣਾ ਕੁਦਰਤ ਨੇ।
ਇਹਦੇ ਵਿੱਚ ਸਾਧੂ ਸੰਤਾਂ ਨੂੰ ਪਤਾ ਹੁੰਦਾ, ਚਲੋ ਆਪਾਂ ਨੂੰ ਤਾਂ ਨਹੀਂ ਪਤਾ।
ਹਾਂਜੀ,
ਇਹੋ ਜਿਹੀਆਂ ਬੂਟੀਆਂ ਵੀ ਜਿਹੜੀਆਂ ਰੋਗ ਹੀ ਤੋੜ ਦਿੰਦੀਆਂ, ਕੀ ਪਤਾ ਇਹ ਖਾ ਹੀ ਜਾਂਦੀਆਂ ਹੋਣ।
ਰੋਗ ਹੀ ਤੋੜ ਦਿੰਦੀਆਂ। ਇਹ ਖਾਂਦੀਆਂ ਹੀ ਹੋਣਗੇ, ਹੈ ਨਾ ਜੀ?
ਹਾਂ ਹਾਂ।
ਖਾਂਦੀਆਂ ਹੀ ਹੋਣਗੇ। ਬਾਕੀ ਆਪਣੇ ਨੇੜੇ ਤੇੜੇ ਕਿਸੇ ਦੇ ਪਿੰਡਾਂ 'ਚ ਆਮ ਇਹ ਹੈ ਹੀ ਨਹੀਂ, ਚਰਾਗ ਹੈ ਨਹੀਂ ਗੀ ਚਰਨ ਵਾਸਤੇ,
ਨਾ ਜੀ ਨਾ, ਇਹ ਸਾਰੀ ਇੰਡੀਆ 'ਚ ਹੀ ਨਹੀਂ ਹੋਣੀ ਇੰਨੀ ਜਗ੍ਹਾ।
ਇੰਡੀਆ 'ਚ ਨਹੀਂ ਹੋਣੀ। ਪਰ ਬਜ਼ੁਰਗੋ, ਤੁਸੀਂ ਮੰਨਦੇ ਇਹ ਗੱਲ ਤੇ ਆਪਾਂ ਨੂੰ ਆਉਣਾ ਪੈਣਾ ਵਾਪਸ,
ਆਉਣਾ ਪਊ ਜੀ ਅੱਗੇ ਆਏ।
ਆਉਣਾ ਪਊ,
ਹਾਂ, ਉਹਨਾਂ
ਆਉਣਾ ਪਊ ਹਨਾ ਜੀ?
ਇਹਨਾਂ ਰਾਹਾਂ 'ਚ ਪੈਣਾ ਪਊ,
ਪੈਣਾ ਪਊਗਾ।
ਫੇਰ ਦੁਬਾਰੇ ਫੇਰ ਪੈਣਾ ਪਊ।
ਪੈਣਾ ਪਊ।
ਇਹ ਹੁਣ ਨਾਲੇ ਤਾਂ ਪਸ਼ੂਆਂ ਦੀ ਚਲੋ ਠੀਕ ਆ, ਆਪਣੇ ਕੰਮ ਹੀ ਚੈਨਲ ਪਸ਼ੂਆਂ ਦਾ ਕਰਕੇ ਆਪਾਂ ਨੂੰ ਪਾਉਣੀ ਪੈਂਦੀ ਪਸ਼ੂਆਂ ਦੇ ਨਾਲ, ਹਨਾ ਜੀ?
ਹਾਂਜੀ।
ਪਰ ਮੈਂ ਕਹਿੰਦਾ ਵੀ ਜੇ ਹੁਣ ਪਸ਼ੂਆਂ ਦੇ ਨਾਲ ਨਾਲ ਬੰਦੇ ਨੇ ਵੀ ਡਿਪਰੈਸ਼ਨ ਤੋਂ ਬਾਹਰ ਆਉਣਾ ਹੈ, ਹਨਾ, ਤੇ ਇਹ ਚੀਜ਼ ਬਹੁਤ ਵਧੀਆ ਗੱਲ ਹੈ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
80% ਹੁਣ ਕੰਮ ਜਿਹਨੇ ਵੀ ਕੰਮ ਕਰਨਾ ਹੈ ਪਸ਼ੂਆਂ ਤੋਂ ਹਟ ਕੇ ਕਰਦੇ ਆ ਹਨਾ, ਉਹ ਲਗਾਤਾਰ ਦਿਮਾਗ ਨੇ ਕੰਮ ਕਰਨਾ।
ਹਾਂ ਜੀ, ਕਰਨਾ ਹੈ।
ਜ਼ਿਆਦਾਤਰ ਕੀ ਹੁੰਦਾ, ਦਿਮਾਗ ਤੇ ਪ੍ਰੈਸ਼ਰ ਹੀ ਰਹਿੰਦਾ, ਉਹਦੇ ਨਾਲ ਬਿਮਾਰੀਆਂ ਬਾਹਲੀਆਂ ਵੱਧਦੀਆਂ, ਹਨਾ ਜੀ?
ਵੱਧਦੀਆਂ।
ਹੁਣ ਤੁਹਾਡੇ ਕੋਲ ਬੈਠਣ ਸਾਨੂੰ ਐ ਨਹੀਂ ਪਤਾ ਟਾਈਮ ਕਿੰਨਾ ਹੋ ਗਿਆ, ਸਾਡਾ ਜੀਅ ਨਹੀਂ ਕਰਦਾ ਜਾਣ ਨੂੰ। ਤੇ ਮੈਂ ਕਹਿੰਦਾ ਇੱਥੇ ਨੂੰ ਬੈਠਾ ਹੈ, ਬੈਠੂ ਬੰਦਾ ਤੇ ਰੋਗ ਕਿੱਥੇ ਨੇੜੇ ਆ ਜਾਊਗਾ,
ਨਾ ਜੀ ਨਾ,
ਹਾਂ, ਉੱਥੇ ਹੈ।
ਹਨਾ ਜੀ? ਨਾਲੇ ਤੁਸੀਂ ਕੰਮ ਕਰੀ ਜਾਂਦੇ ਆ, ਨਾਲੇ ਵਿਹਲੇ ਆ,
ਹਾਂ ਹਾਂ, ਲੈ ਲਿਆ।
ਨਾਲੇ ਵੇਲੇ
ਹਨਾ ਜੀ?
ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਜਾਣ ਦੋ, ਇਹਨਾਂ ਨੇ ਕਿਹੜਾ ਸਿੰਗ ਫਸਾਉਣੇ ਆ, ਇਹੀ ਤਾਂ ਸੌਖ ਆ ਇੱਥੇ।
ਛੱਪੜ ਤੇ ਜਾਂਦੇ, ਛੱਪੜ ਤੇ ਜਾਣਗੇ।
ਛੱਪੜ ਤੇ ਜਾਂਦੀਆਂ ਹੋਣੇ।
ਪਾਣੀ
ਪਾਣੀ ਨੂੰ ਜਾਂਦੀਆਂ।
ਠੀਕ ਹੈ, ਠੀਕ ਹੈ, ਤੇ ਉੱਥੋਂ ਵੀ ਆਪਾਂ ਸ਼ਾਟ ਲਵਾਂਗੇ ਵੀਰੇ। ਉੱਧਰ ਤੱਕ ਘੁਮਾਈ ਕੈਮਰਾ ਛੱਪੜ ਨੂੰ, ਆਪੇ ਤੁਰ ਜਾਂਦੀਆਂ ਪਾਣੀ ਪੀਣ।
ਜਦੋਂ ਨਿਕਲ ਗਈਆਂ ਨਾ ਉਧਰ, ਉਦੋਂ ਕੱਢ ਕੱਢੇ।
ਹਾਂ, ਇਹੀ ਆਜ਼ਾਦੀ ਹੈ ਨਾ ਜੀ।
ਹਾਂ,
ਹੁਣ ਮੈਂ ਦੱਸਦਾ ਹੁੰਦਾ ਵੀ ਦੁੱਧ ਵੱਧ ਵੀ ਕਿਵੇਂ ਦੇਣਗੇ, ਵੀ ਪਾਣੀ ਪਿਆਓ ਜ਼ਿਆਦਾ ਤੋਂ ਜ਼ਿਆਦਾ।
ਐਂ ਚੱਕਦੀ ਵੀਰੇ ਤਾਂ ਨੂੰ।
ਹਾਂ,
ਹੂੰ
ਇਹਨਾਂ ਨੇ ਹੁਣ ਉਹ ਜੀ ਕਰਿਆ, ਇਹ ਤੁਰ ਪਈਆਂ ਪਾਣੀ ਨੂੰ, ਇਹਨਾਂ ਨੇ ਪਾਣੀ ਪੀ ਲੈਣਾ, ਹਨਾ ਜੀ?
ਆਪੇ ਤੁਰ ਜਾ, ਆਪ ਹੀ ਲੈਣਾ। ਹਾਂ,
ਇੱਕ ਆਪਣੇ ਪਿੰਡਾਂ 'ਚ ਹੁਣ ਛੱਪੜ ਆ ਗਏ, ਥੋੜ੍ਹੇ ਦੂਸ਼ਿਤ ਹੋ ਗਏ ਪਾਣੀ, ਹਨਾ
ਪਾਣੀ ਗੰਦੇ ਪਾ ਦੇਣਾ ਜੀ।
ਹੂੰ
ਜੇ ਹੁਣ ਛੱਪੜ ਵੀ ਸਾਫ਼ ਹੋਣ, ਚਲੋ ਆਇਆ ਵੀ ਹੁਣ ਚਰਾਗ ਤਾਂ ਚਲੋ ਜਿਹੜੇ ਪਿੰਡਾਂ 'ਚ ਹੈਗੀ ਆ ਤਾਂ ਚਾਰ ਸਕਦਾ, ਹੁਣ ਉਹ ਗੱਲ ਤਾਂ ਨਹੀਂ ਬਣਨੀ, ਪਰ ਇਕੱਲੇ ਛੱਪੜ ਹੀ ਮੈਂ ਕਹਿੰਦਾ ਵੀ ਦੁਬਾਰਾ ਚਲਾਏ ਜਾਣ, ਪਾਣੀ ਸਾਫ਼ ਕੀਤਾ ਜਾਵੇ, ਉਹਦੇ ਨਾਲ ਫਰਕ ਬਹੁਤ ਪੈ ਜੂ ਜੀ,
ਹਾਂ, ਪਾਣੀ ਨਾ ਨਹਾਉਣ ਧੋਣ ਨਾਲ ਹੀ ਪਸ਼ੂ
ਹਾਂ,
ਬਹੁਤ ਫਰਕ ਪੈ ਜਾਂਦਾ ਜੀ।
ਦਾ ਫਰਕ ਪਿਆ। ਹੁਣ ਇਹਨਾਂ ਨੇ ਦੇਖ ਪੁੱਛਿਆ ਆਪਾਂ ਨੂੰ, ਮਰਜ਼ੀ ਨਹੀਂ ਤੁਰ ਪਈਆਂ।
ਹਾਂਜੀ, ਮਰਜ਼ੀ ਨਾਲ ਤੁਰ ਪਈਆਂ। ਉਹੀ ਹੈ ਨਾ, ਇੱਕ ਤਾਂ ਨਾ ਦੁੱਧ ਵਧਣਾ ਪਾਣੀ ਪੀ ਕੇ, ਦੂਜੀ ਗੱਲ ਆ ਚਿੱਚੜ ਨਹੀਂ ਲੱਗਣਾ ਜੋ ਪਸ਼ੂ
ਨਾ ਜੀ ਨਾ,
ਨਹੀਂ ਲੱਗਣਾ।
ਸਾਰਾ ਦਿਨ ਬੈਠਾ ਰਿਹਾ ਪਾਣੀ 'ਚ, ਹੈ ਨਾ?
ਹਾਂ ਹਾਂ,
ਨਹੁੰ ਨਹੀਂ ਵੱਧਦਾ।
ਨਹੁੰ ਨਹੀਂ ਵੱਧਦਾ, ਸਾਰਾ ਕੁਝ ਹੀ ਐਂ ਦਾ ਨਹੀਂ, ਖੁਰਕ ਲੈਂਦੀਆਂ।
ਫਿਰ ਖੁਰਕ ਲੈਂਦੀਆਂ ਬਣਾ ਥੱਲੇ, ਆਪੇ ਖੁਰਕ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਅਗਲੇ ਜਦੋਂ ਫਿਰ ਤੁਸੀਂ ਅੱਗੇ ਦੱਸ ਦੇਗੇ ਹਾਂ ਵੀ ਸਾਉਣ ਆ ਗਿਆ ਜਦੋਂ,
ਚਲੋ ਤੁਸੀਂ ਵੀ
ਹਾਂ, ਪੂਰੀ ਪੂਰੀ
ਉਦੋਂ ਇੱਥੇ ਜਾਣੀ ਦੀ ਹਰਿਆਲੀ ਪੂਰੀ ਹੋਣੀ ਹੈ। ਉਦੋਂ ਤੁਸੀਂ ਸਾਰਾ ਦਿਨ ਇੱਥੇ ਰੱਖਦੇ, ਫਿਰ ਪੱਠੇ ਪਾਉਂਦੇ ਕਿ
ਪਾਉਂਦੇ ਆ ਪੱਠੇ ਤਾਂ, ਪਰ
ਚਲੋ ਚਲੋ,
ਪੱਠੇ ਤਾਂ ਪਾਉਂਦੇ
ਉਹ ਉਹਨਾਂ ਦੇ ਪਾਏ ਇਹਨਾਂ ਦੇ ਪਸੰਦ ਨਹੀਂ ਆਉਂਦੇ
ਚੱਲ ਉੱਠ।
ਪਸੰਦ ਨਹੀਂ ਆਉਂਦੇ?
ਨਾ।
ਠੀਕ ਹੈ,
ਰਾਤ ਰੂਤ ਨੂੰ ਬੋਵਾਂ ਚੱਲਦੀਆਂ ਹੁਣ
ਠੀਕ ਹੈ। ਜਾਣੀ ਦੀ ਅੱਗੋਂ ਆਪਾਂ ਫਾਰਮੈਲਿਟੀ ਜਿਵੇਂ ਕਹਿ ਦਈਏ ਘਰੇ ਆ ਕੇ ਸਬਰ ਆ ਜਾਂਦਾ, ਪੱਠੇ ਪਾ ਤੇ ਨਾ।
ਵੀ ਪਾਤੇ, ਬਸ ਉਹ ਚੀਜ਼ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਥੇ ਹੁਣ ਆਦੇ ਮੂੰਹ ਨਾਲ ਛਕਣੇ ਇਹਨਾਂ ਨੇ।
ਹਾਂ, ਇੱਥੇ ਮੂੰਹ ਨਾਲ ਛਕ ਲੈਣੇ।
ਹਾਂ,
ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ, ਵੀਡੀਓ ਆਪਾਂ ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਮੈਂ ਬਜ਼ੁਰਗਾਂ ਕੋਲੇ ਰੁਕਿਆ ਸੀਗਾ ਵੀ ਆਪਾਂ ਕੋਈ ਨੁਕਤਾ ਲੈਂਦੇ ਆ ਨਾ, ਤੇ ਬਜ਼ੁਰਗਾਂ ਨੇ ਸਾਰਿਆਂ ਨੁਕਤਾਂ ਦਾ ਇੱਕ ਨੁਕਤੇ ਦੱਸਤਾ ਵੀ ਜੇ ਤੁਸੀਂ ਐਂ ਪਸ਼ੂ ਛੱਡੋਗੇ ਚਰਾਂਗਾਂ 'ਚ ਲਿਆ ਕੇ ਚਰਨ ਵਾਸਤੇ ਖੁੱਲੇ, ਤਾਂ ਰੋਗ ਕੋਈ ਲੱਗਦਾ ਹੀ ਨਹੀਂ, ਹੈ ਨਾ ਜੀ?
ਨਹੀਂ ਲੱਗਦਾ, ਨਹੀਂ ਲੱਗਦਾ।
ਹਾਂ, ਤੇ ਰੋਗ ਕੋਈ ਲੱਗਣਾ ਹੀ ਨਹੀਂਗਾ ਤੇ ਲੋੜ ਪੈਣੀ ਨਹੀਂ ਕਿਸੇ ਦਵਾਈ ਦੀ। ਇਹ ਵੀ ਹੁਣ ਛੱਪੜ ਨੂੰ ਚੱਲੀਆਂ ਨਾ ਇਹ?
ਛੱਪੜ ਨੂੰ।
ਠੀਕ ਹੈ, ਠੀਕ ਹੈ। ਇਹ ਚੀਜ਼ ਸਾਰਿਆਂ ਨਾਲੋਂ ਵਧ ਗਈ।
ਹਾਂ, ਮਰਜ਼ੀ ਨਾਲ ਜਾ ਕੇ ਪਾਣੀ ਧਾਣੀ ਪੀਣਗੀਆਂ, ਉਹ ਵਿੱਚ ਵੜ ਜਾਣਗੀਆਂ।
ਇਹਨਾਂ ਨੇ ਮਰਜ਼ੀ ਨਾਲ ਪੀਣਾ। ਬਾਕੀ ਆਪਾਂ ਨੂੰ, ਸਾਨੂੰ ਤਾਂ ਚੀਜ਼ ਦੇਖਣ ਨੂੰ ਮਸਾਂ ਮਿਲੇ ਨਾ, ਸਾਨੂੰ ਤਾਂ ਆਨੰਦ ਹੀ ਆਈ ਜਾਂਦਾ ਦੇਖ ਕੇ ਇਹਨਾਂ ਨੇ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ।
ਹਾਂ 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 ਤੇ ਦੋਸਤੋ, ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਲਿਜਾਂਦੇਗੇ, ਤੇ ਜਦੋਂ ਹਰਿਆਲੀ ਆਈ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਦੁਬਾਰਾ ਫੇਰ ਇੱਥੇ ਆਵਾਂਗੇ। ਊਂ ਵੀ ਵਿੱਚ ਦੀ ਜੇ ਲੋਟ ਲੱਗਿਆ ਕਰੂ ਬਜ਼ੁਰਗਾਂ ਕੋਲ ਗੇੜਾ ਆਪਾਂ ਜ਼ਰੂਰ ਮਾਰਿਆ ਕਰਾਂਗੇ ਤੇ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ। ਤੇ ਸਾਉਣ ਭਾਦੋ ਦੇ ਵਿੱਚ ਵੀ ਅਸੀਂ ਆਵਾਂਗੇ ਇੱਥੇ, ਤੇ ਉਦੋਂ ਵੀ ਤੁਹਾਨੂੰ ਵੀਡੀਓ ਦਿਖਾ ਕੇ ਬਣਾ ਕੇ ਲਿਜਾਵਾਂਗੇ, ਦਿਖਾਵਾਂਗੇ। ਤੇ ਜੇ ਕੋਈ ਗਲਤੀ ਫਲਤੀ ਹੋਈ ਵੀਡੀਓ ਦੇ ਵਿੱਚ, ਕੋਈ ਮਾਫੀ ਚਾਹੁੰਦੇ ਹੋ ਚੀਜ਼ ਵਾਸਤੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ। ਹਾਂਜੀ ਦੋਸਤੋ, ਗਾਂ, ਮੱਝ, ਘੋੜੀ ਜਾਂ ਕੋਈ ਵੀ ਜਾਨਵਰ ਵੇਚਣਾ ਹੋਵੇ, ਵੀਡੀਓ ਬਣਾਉਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੀਵਨ ਮੇਰਾ ਨਾਂ, 9988728258 ਮੇਰਾ ਨੰਬਰ ਹੈ। ਪਿੰਡ ਮੇਰਾ ਬੁੱਜਲੱਦਾ, ਜ਼ਿਲ੍ਹਾ ਬਠਿੰਡਾ ਜੀ।